ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਚੰਗੇ ਰਿਕਾਰਡ ਵਾਲੀ ਗੱਭਣ ਵੈੜ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ?
7887775927।
7887775927।
ਹਾਂਜੀ।
ਜਿਹੜੇ ਆਪਾਂ ਵੈੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਰੀ ਆ?
ਦੂਜੇ ਸੂਏ ਸੂੰਦੀ ਹੈ ਵੀਰੇ।
ਦੂਜਾ ਸੂਆ ਤੇ ਕਿੰਨੇ ਦਿਨ ਬਾਕੀ ਆ ਸੂਣ ਚ?
ਇਹਦੇ ਹਫਤਾ ਬਾਕੀ ਹੈ ਵੀਰੇ।
ਅੱਛਾ, ਇੱਕ ਹਫਤਾ ਸੂਣ ਚ ਬਾਕੀ ਆ।
ਹਾਂਜੀ।
ਪਲੂਣ ਦਾ ਦੁੱਧ ਆਪਾਂ ਨੂੰ ਮਾਲਕਾਂ ਨੇ ਕਿੰਨਾ ਕੁ ਦੱਸਿਆ ਇਹਦਾ?
30 ਲੀਟਰ ਪਲੂਣ ਦਾ ਦੁੱਧ ਦਿੱਤਾ ਬਾਈ ਜੀ।
ਅੱਛਾ, ਕਹਿਣ ਦਾ ਭਾਵ 30 ਕਿਲੋ ਮੰਨ ਕੇ ਬੰਦਾ ਲੈ ਲੇ ਵੀ ਸਾਂਭਣ ਵਾਲਾ ਹੋਇਆ ਦੁੱਧ 30 ਤੋਂ ਪਾਰ ਪਾਉਣ ਵਾਲੀ ਹੈਗੀ ਆ।
ਹਾਂਜੀ। 35 ਪਲੱਸ ਵਾਲੀ ਬੈਡ ਹੈਗੀ ਹੈ ਜੀ।
ਜੀ, ਕੱਢ ਜੂ ਹਫਤਾ ਹਜੇ?
ਹਲੇ ਹਫਤਾ ਬਾਕੀ ਹੈ ਜੀ।
ਤੇ ਰਿਕਾਰਡ ਵਗੈਰਾ ਪਤਾ ਕੋਈ ਸੀਮਨ ਵਗੈਰਾ ਦਾ?
ਰਿਕਾਰਡ ਵਗੈਰਾ ਦਾ ਡੈਨਮਾਰਕ ਦਾ ਸੀਮਨ ਲੱਗਿਆ ਵੀਰੇ ਹੁਣ।
ਅੱਛਾ।
ਹਾਂ, ਪਹਿਲਾਂ ਬੰਦੇ ਨੇ ਖਰੀਦੀ ਸੀ ਇਹ।
ਅੱਛਾ, ਠੀਕ ਆ, ਡੈਨਮਾਰਕ ਦੇ ਸੀਮਨ ਤੋਂ ਗੱਭਣ ਆ।
ਹਾਂਜੀ। ਹਾਂਜੀ।
ਤੇ ਬਾਕੀ ਕੱਦ ਕਾਠ, ਜਾਤ ਪਾਤ, ਕੁਆਲਿਟੀ ਵਗੈਰਾ ਚੰਗੀ ਆ ਹਨਾ?
ਬਹੁਤ ਵਧੀਆ ਗੋਲ ਹੈ ਜੀ, ਬਹੁਤ ਵਧੀਆ ਬੈਡ ਦੇ ਵਿੱਚ ਠੰਡੀ ਸੀਲ ਆ ਬਾਕੀ।
ਰੇਟ ਕੀ ਰਹੂ ਇਹਦਾ?
ਰੇਟ ਇਹਦਾ 1,10,000 ਰੁਪਏ ਜੀ।
ਗੁੰਜਾਇਸ਼ ਹੋ ਜੀ ਮੌਕੇ ਤੇ?
ਹਾਂ, ਮਾਨਤਾਨ ਹੋ ਜਾਊਗਾ ਜੀ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੰਗਾ। ਦੂਜਾ ਸੂਆ ਵੈੜ ਸੂਰੀ ਆ, ਸੂਣ ਦੇ ਵਿੱਚ ਇੱਕ ਹਫਤਾ ਬਾਕੀ ਪਿਆ। ਡੈਨਮਾਰਕ ਦੇ ਸੀਮਨ ਲੱਗਿਆ ਵਾ। ਚੰਗੀ ਕੇਅਰ ਵਾਲਾ ਵੀਰ ਹੋਇਆ ਤਾਂ 34 35 ਕਿਲੋ, ਬੇਸ਼ੱਕ 30 ਕਿਲੋ ਮੰਨ ਕੇ ਪਰਚੇਸ ਕਰ ਲਿਓ, ਪਰ 30 ਕਿਲੋ ਦੁੱਧ ਪਾਉਣ ਵਾਲੀ ਵੈੜ ਹੈਗੀ ਆ। ਸੋ ਜਾਤ ਪਾਤ ਤੇ ਬਾਕੀ ਵੈੜ ਦਾ ਥਣ ਹਵਾਨਾ, ਚਾਹੇ ਹੱਥੀਂ ਚਵਾਈ ਕਰਿਓ ਚਾਹੇ ਮਸ਼ੀਨੀ। ਤੇ ਵੀਰੇ 1.10 ਚੋਂ ਮੌਕੇ ਤੇ ਮਾਨਤਾਨ ਆਪਾਂ ਕਰਦਾ ਠੀਕ ਆ।
ਮਾਨਤਾਨ ਹੋ ਜਾਊਗਾ ਜੀ, ਮਾਨਤਾਨ ਹੋ ਜਾਊਗਾ ਜੀ।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, 78877759।
ਜ਼ਿਲ੍ਹਾ ਬਰਨਾਲਾ।